ਅੱਜ ਨਹੀਂ ਹੈ ਸਾਨੂੰ ਬਾਬਰ ਤੇ ਰੰਗੇ ਦੀਆਂ ਤਲਵਾਰਾਂ ਤੋਂ ਖ*ਤਰਾ। ਅੱਜ ਨਹੀਂ ਹੈ ਸਾਨੂੰ ਦੁਰਾਨੀ ਤੇ ਅਬਦਾਲੀ ਦੀਆਂ ਲੁੱਟਾਂ ਮਾਰਾਂ ਤੋਂ ਖ*ਤਰਾ। ਅੱਜ ਨਹੀਂ ਹੈ ਸਾਨੂੰ ਲਾਲ ਸਿੰਘ, ਤੇਜਾ ਸਿੰਘ ਧਿਆਨੇ ਦੇ ਯਾਰਾਂ ਤੋਂ ਖ*ਤਰਾ। ਅੱਜ ਨਹੀਂ ਹੈ ਸਾਨੂੰ ਦਿੱਲੀ ਦੀਆਂ ਜ਼ਾਲਮ ਸਰਕਾਰਾਂ ਤੋਂ ਖ*ਤਰਾ। ਫਿਰ ਖ*ਤਰਾ ਕਿਹਦੇ ਤੋਂ? ਡੇਂਜਰ ਕਿਉਂ ਲਿਖਿਆ? ਕੋਈ ਖ*ਤਰਾ ਨਹੀਂ ਸਾਨੂੰ ਆਪਣੇ ਦੁਸ਼ਮਣਾਂ ਤੋਂ। ਲੋਭੀ ਪ੍ਰਚਾਰਕਾਂ ਤੇ ਵਿਕਾਊ ਇਤਿਹਾਸਕਾਰਾਂ ਤੋਂ ਖ*ਤਰਾ ਹੈ। ਜਿਨ੍ਹਾਂ ਸੱਭਿਆਚਾਰ ਤੇ ਗੰਦ ਬੋਲਣ, ਸਾਨੂੰ ਉਹਨਾਂ ਕਲਾਕਾਰਾਂ ਤੋਂ ਖ*ਤਰਾ ਹੈ। ਕੰਨੀਂ ਵਾਲੀਆਂ ਤੇ ਸਿਰਾਂ ਤੇ ਟੋਪੀਆਂ ਨੇ, ਸਾਨੂੰ ਆਪਣੇ ਹੀ ਬਰਖੁਰਦਾਰਾਂ ਤੋਂ ਖ*ਤਰਾ ਹੈ। ਪੱਛਮੀ ਸਭਿਅਤਾ ਨੇ ਜਿਨ੍ਹਾਂ ਤੋਂ ਇਹ ਅਸਰ ਪਾਇਆ, ਅੱਜ ਸਾਨੂੰ ਉਹਨਾਂ ਮੁਟਿਆਰਾਂ ਤੋਂ ਖ*ਤਰਾ ਹੈ। ਪੈਸੇ ਲੈ ਕੇ ਖਬਰਾਂ ਜੋ ਬਣਾ ਦਿੰਦੇ ਨੇ, ਉਹਨਾਂ ਪੱਤਰਕਾਰਾਂ ਤੋਂ ਖ*ਤਰਾ ਹੈ। ਜਿਨ੍ਹਾਂ ਕਾਲੇ ਸੀਸਿਆਂ 'ਚ ਜਿਹੜੇ ਲੋਕ ਬੈਠੇ ਨੇ, ਅੱਜ ਸਾਨੂੰ ਉਹਨਾਂ ਬਾਜ਼ਾਰਾਂ ਤੋਂ ਖ*ਤਰਾ ਹੈ। ਬਿਊਟੀ ਪਾਰਲਰ।
ਹਾਂ, ਸਹੀ ਹੈ।
ਉਹਨਾਂ ਬਾਜ਼ਾਰਾਂ ਤੋਂ ਖ*ਤਰਾ ਹੈ। ਜਿਨ੍ਹਾਂ ਕੌਮ ਦੀ ਬੇੜੀ 'ਚ ਪਾਏ ਵੱਟੇ, ਸਾਨੂੰ ਆਪਣੇ ਜਥੇਦਾਰਾਂ ਤੋਂ ਖ*ਤਰਾ ਹੈ। ਲਹਿਰੀ, ਚਿਮਟੇ, ਢੋਲਕੀ ਤੇ ਸਾਨੂੰ ਛੈਣਿਆਂ ਤੋਂ ਡਰ ਕੋਈ ਨਹੀਂ, ਪਖੰਡੀ ਬਾਬਿਆਂ ਤੇ ਚਿੱਟੀਆਂ ਹੀ ਕਾਰਾਂ ਤੋਂ ਖ*ਤਰਾ ਹੈ।